ਭਾਈ ਕਲਿਆਣਾ ਜੀ ਦੀ ਧਰਮਸ਼ਾਲਾ ਦੇ ਅੰਦਰ ਇੱਕ ਮੀਟਿੰਗ ਹੁੰਦੀ ਹੈ। ਦਿੱਲੀ ਕੇ ਦਿਲਵਾਲੀ ਇਲਾਕੇ ਦੇ ਵਿੱਚ ਇਹ ਧਰਮਸ਼ਾਲਾ ਭਾਈ ਕਲਿਆਣਾ ਜੀ ਦੀ ਬਣੀ ਹੋਈ ਹੈ। ਇੱਥੇ ਗੁਰਸਿੱਖ ਜਿਹੜੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਰਹਿੰਦੀ ਹੈ ਦਿੱਲੀ ਦੇ ਵਿੱਚ, ਇਹਨਾਂ ਰਲ ਕੇ ਮੀਟਿੰਗ ਕੀਤੀ ਹੈ, ਜਿਸ ਮੀਟਿੰਗ ਦੇ ਅੰਦਰ ਰਾਈਸੀਨਾ ਰੋਡ ਦੇ ਰਹਿਣ ਵਾਲੇ ਭਾਈ ਲੱਖੀ ਸ਼ਾਹ ਵਣਜਾਰਾ ਵੀ ਉੱਥੇ ਮੌਜੂਦ ਨੇ ਤਿੰਨ ਪੁੱਤਰਾਂ ਸਮੇਤ। ਇੱਥੇ ਹੀ ਭਾਈ ਜੈਤਾ ਜੀ, ਇੱਥੇ ਹੀ ਭਾਈ ਨਾਨੂ ਜੀ, ਇੱਥੇ ਹੀ ਭਾਈ ਉਂਦਾ ਜੀ, ਇੱਥੇ ਹੀ ਬਾਬਾ ਗੁਰਦਿੱਤਾ ਜੀ, ਇਹ ਸਾਰੇ ਇੱਥੇ ਖਲੋਤੇ ਨੇ ਇਸ ਸਮੇਂ ਇਸ ਮੀਟਿੰਗ ਦੇ ਵਿੱਚ ਬੈਠੇ ਹੋਏ ਨੇ। ਤਦੋਂ ਇਹ ਘਟਨਾ, ਇਹ ਗੱਲ ਸਾਰਿਆਂ ਦੇ ਕੰਨੀ ਪੈਂਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੀਸ ਦੇ ਸਰੀਰ ਦੇ ਚਾਰ ਹਿੱਸੇ ਕਰਕੇ ਦਿੱਲੀ ਦੇ ਵੱਖੋ ਵੱਖਰੇ ਦਰਵਾਜ਼ਿਆਂ ਉੱਤੇ ਟੰਗਿਆ ਜਾਣਾ ਹੈ, ਕਿਉਂਕਿ ਇਹ ਹਕੂਮਤ ਦੇ ਬਾਗੀ ਨੇ। ਇਹਨਾਂ ਨੂੰ ਵੇਖ ਕੇ ਹਰ ਕਿਸੇ ਨੂੰ ਸੇਧ ਮਿਲੇਗੀ ਕਿ ਕੋਈ ਵੀ ਹਕੂਮਤ ਨੂੰ ਵੰਗਾਰਨ ਦਾ ਤੇ ਅੱਖਾਂ 'ਚ ਅੱਖ ਪਾਉਣ ਦੀ ਜੁਰਤ ਨਾ ਕਰੇ। ਇਸ ਕਰਕੇ ਉਹਨਾਂ ਹੁਕਮ ਕੀਤਾ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਸਰੀਰ ਦੇ ਚਾਰ ਹਿੱਸੇ ਕਰਕੇ ਨਾ ਦਿੱਲੀ ਦੇ ਵੱਖੋ ਵੱਖਰੇ ਦਰਵਾਜ਼ਿਆਂ ਉੱਤੇ ਟੰਗ ਦਿਓ। ਸਿੱਖਾਂ ਇਹਨਾਂ ਮੀਟਿੰਗ ਕੀਤੀ ਤੇ ਉਹਦੇ ਵਿੱਚ ਭਾਈ ਜੈਤਾ ਜੀ ਨੂੰ ਉਹਨਾਂ ਉੱਠ ਕੇ ਖੜੋ ਕੇ ਬੇਨਤੀ ਕੀਤੀ ਵੀ ਮੈਂ ਇੱਕ ਚਾਦਰ ਆਪਣੇ ਨਾਲ ਲੈ ਕੇ ਚੱਲਾਂਗਾ ਜਿਸ ਵਿੱਚ ਸਤਿਗੁਰੂ ਜੀ ਦਾ ਸੀਸ ਹੋਵੇਗਾ। ਇਸ ਚਾਦਰ ਨੂੰ ਪੰਜ ਤਹਿਆਂ ਮਾਰੀਆਂ ਗਈਆਂ। ਭਾਈ ਲੱਖੀ ਸ਼ਾਹ ਵਣਜਾਰਾ ਆਖਦੇ ਨੇ ਮੇਰਾ ਵੀ ਯੋਗਦਾਨ ਹੋਵੇਗਾ ਕਿ ਮੈਂ ਉਸ ਪਾਸਿਓਂ, ਕਿਉਂਕਿ ਇਹਨਾਂ ਨੂੰ ਰੂੰ ਦਾ ਵਪਾਰ ਕਰਦੇ ਸਨ, ਮੇਰੇ ਸੌ ਗੱਡੇ ਚਾਂਦਨੀ ਚੌਂਕ ਦੇ ਵਿੱਚੋਂ ਗੁਜ਼ਰਨੇ ਨੇ ਤੇ ਜਿਸ ਨਾਲ ਦੋ ਸੌ ਬਲਦ ਜੁੜਿਆ ਹੋਣਾ ਹੈ, ਇੰਨਾ ਕੁ ਗੱਡਾ ਤੇਜ਼ ਦੌੜੇਗਾ ਨਾ ਕਿ ਗਰਦੇ ਨੇ ਇੱਕਦਮ ਐਨ ਧੁੰਦ ਗੁਬਾਰ ਬਣਾ ਲੈਣਾ ਹੈ। ਆਪਣੇ ਕੋਲ ਉਹੀ ਵਕਤ ਹੋਵੇਗਾ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਸੀਸ ਤੇ ਪਾਵਨ ਧੜ ਨੂੰ ਚੁੱਕਣਾ ਹੈ। ਤਦੋਂ ਬੇਨਤੀ ਕਰਦੇ ਨੇ, ਕਹਿੰਦੇ ਵੀ ਸੀਸ ਨੂੰ ਚੁੱਕਿਆ ਜਾਣਾ ਹੈ ਭਾਈ ਜੈਤਾ ਜੀ ਵੱਲੋਂ ਤੇ ਧੜ ਨੂੰ ਚੁੱਕਣ ਵਾਸਤੇ ਮੈਂ ਤੇ ਮੇਰੇ ਪੁੱਤਰ ਭਾਈ ਹੇਮਾ ਜੀ, ਭਾਈ ਹਾੜੀ ਜੀ, ਇਹ ਨਾਲ ਨੇ, ਇਹ ਮੇਰੇ ਨਾਲ ਹੋਵਣਗੇ। ਜਿਸ ਗੱਡੇ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਪਾਵਨ ਧੜ ਨੂੰ ਰੱਖਿਆ ਜਾਣਾ ਹੈ, ਲਿਆਇਆ ਜਾਣਾ ਹੈ, ਇੱਕ ਗੱਲ ਯਾਦ ਰੱਖਿਓ, ਉਹਦੇ ਵਿੱਚੋਂ ਇੱਕ ਵੀ ਕਤਰਾ ਲਹੂ ਦਾ ਧਰਤੀ ਉੱਤੇ ਨਹੀਂ ਡੁੱਲਣਾ ਚਾਹੀਦਾ, ਨਹੀਂ ਤੇ ਹਕੂਮਤ ਨੂੰ ਸ਼ੱਕ ਹੋ ਜਾਣਾ ਹੈ। ਤੇ ਉਦੋਂ ਵਿਉਂਤਬੰਦੀ ਬਣਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਧੜ ਨੂੰ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਗ੍ਰਹਿ ਵਿਖੇ ਲੈ ਕੇ ਜਾਣਗੇ, ਉੱਥੇ ਜਾ ਕੇ ਉਹਨਾਂ ਸੰਸਕਾਰ ਕੀਤਾ ਜਾਵੇਗਾ ਤੇ ਗੁਰੂ ਪਾਤਸ਼ਾਹ ਦੇ ਪਾਵਨ ਸੀਸ ਨੂੰ ਭਾਈ ਜੈਤਾ ਜੀ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਲੈ ਕੇ ਜਾਵਣਗੇ। ਡਿਊਟੀਆਂ ਲੱਗ ਗਈਆਂ ਨੇ।
ਇੱਧਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਦਾ ਵਕਤ ਆਇਆ, ਤਦੋਂ ਕਾਜੀ ਆਖਦਾ ਏ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕਿ ਮੈਂ ਖਾਨਦਾਨੀ ਕਾਜੀ ਹਾਂ। ਜਲਾਦ ਕਹਿਣ ਲੱਗਿਆ, ਜਲਾਲੂਦੀਨ ਮੈਂ ਖਾਨਦਾਨੀ ਜਲਾਦ ਹਾਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਮੈਂ ਖਾਨਦਾਨੀ ਸ਼ਹੀਦ ਹਾਂ, ਮੈਂ ਉਸ ਸ਼ਹੀਦ ਦਾਦੇ ਦਾ ਪੋਤਾ ਹਾਂ। ਖੈਰ, ਉਸ ਵਕਤ ਜੋ ਗੁਫ਼ਤਗੂ ਹੁੰਦੀ ਹੈ ਉਹਨੂੰ ਕਵੀਆਂ ਲਿਖਿਆ ਹੈ ਆਪਣੀ ਕਲਮ ਦੁਆਰਾ। ਕਵੀ ਲਿਖਦਾ ਹੈ ਭਾਵਨਾ ਦੇ ਵਹਿਣ ਵਿੱਚ ਵਹਿੰਦਿਆਂ ਹੋਇਆਂ ਕਿ ਕੀ ਗੁਫ਼ਤਗੂ ਹੁੰਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਜਲਾਦ ਦੀ ਆਪਸ ਵਿੱਚ। ਕਹਿੰਦੇ ਜਲਾਦ ਦੇ ਹੱਥ ਵਿੱਚ ਕਿਰਪਾਨ ਫੜੀ ਹੋਈ ਹੈ ਤੇ ਸੂਰਜ ਦੀਆਂ ਕਿਰਨਾਂ ਜਦੋਂ ਇਸ ਤਲਵਾਰ ਉੱਤੇ ਪੈਂਦੀਆਂ ਨਾ, ਇੰਨੀ ਕਿ ਚਮਕ ਰਹੀ, ਇੰਨੀ ਤਿੱਖੀ ਧਾਰ ਹੈ, ਤੇ ਉਹ ਲਿਸ਼ਕੋਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਿਹਰੇ ਉੱਤੇ ਪਾ ਰਿਹਾ ਵੀ ਇੱਧਰ ਧਿਆਨ ਦਿਓ, ਵੇਖੋ ਕਿੰਨੀ ਤਿੱਖੀ ਇਹ ਤਲਵਾਰ ਹੈ, ਇਹ ਕੁਝ ਵੀ ਨਹੀਂ ਛੱਡਦੀ, ਇਹ ਸਭ ਕੁਝ ਵੱਢ ਦਿੰਦੀ ਹੈ। ਤਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਉਸ ਜਲਾਦ ਨੂੰ ਕਹਿਣ ਲੱਗੇ, ਜਲਾਦ ਮੈਨੂੰ ਇਸ ਤਲਵਾਰ ਤੋਂ ਡਰ ਨਹੀਂ ਲੱਗਦਾ। ਤੂੰ ਕਿਸ ਨੂੰ ਤਲਵਾਰ ਦਿਖਾ ਰਿਹਾ ਹੈ? ਤੂੰ ਜਾਣਦਾ ਮੇਰੇ ਬਾਰੇ? ਤਦੋਂ ਬਚਨ ਲਿਖਦੇ ਨੇ ਕਵੀ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਨਹੀਂ ਕੱਢ ਲੈ ਸੌ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਕਹਿਣ ਲੱਗੇ ਜਲਾਦ ਮੈਨੂੰ ਤਲਵਾਰ ਤੋਂ ਡਰ ਨਹੀਂ ਲੱਗਦਾ, ਮੇਰਾ ਨਾਮ ਤਿਆਗ ਮੱਲ ਸੀ, ਜਦੋਂ ਕਰਤਾਰਪੁਰ ਦੀ ਜੰਗ ਦੇ ਅੰਦਰ ਮੈਂ ਤੇਗ ਵਗਾਈ ਨਾ, ਤਦੋਂ ਮੇਰਾ ਨਾਮ ਪਿਆ ਏ ਤੇਗ ਬਹਾਦਰ। ਮੈਨੂੰ ਵੀ ਤਲਵਾਰ ਚਲਾਉਣ ਦਾ ਢੰਗ ਆਉਂਦਾ ਏ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੋ ਤਲਵਾਰਾਂ ਪਹਿਨਦੇ ਸਨ, ਇੱਕ ਮੀਰੀ ਦੀ ਇੱਕ ਪੀਰੀ ਦੀ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਨਹੀਂ ਕੱਢ ਲੈ ਸੌ ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਦੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ। ਮੈਨੂੰ ਇੱਕ ਤਲਵਾਰ ਤੋਂ ਡਰ ਨਹੀਂ ਲੱਗਦਾ, ਐਵੇਂ ਦੀਆਂ ਸੌ ਲੈ ਆ, ਮੈਂ ਤਦੋਂ ਵੀ ਨਹੀਂ ਡਰਾਂਗਾ, ਕਿਉਂਕਿ ਮੈਂ ਉਸ ਬਾਪੂ ਦੀ ਗੋਦ ਵਿੱਚ ਖੇਡਿਆ ਪਲਿਆ ਵਾ ਜਿਹਨੇ ਦੋ ਤਲਵਾਰਾਂ ਮੀਰੀ ਤੇ ਪੀਰੀ ਦੀਆਂ ਪਹਿਨੀਆਂ ਸਨ।
ਤਦੋਂ ਸਤਿਗੁਰੂ ਬਾਬਤ ਤੋਂ ਲਿਖਦੇ ਨੇ ਕਿ ਜਲਾਦ ਨੂੰ ਆਖਦੇ ਨੇ ਮਹਾਰਾਜ, ਕਹਿੰਦੇ ਵੀ ਸੁਣ ਅੱਗੇ ਕੀ ਹੋਣਾ ਹੈ। ਮੇਰੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲਊਗੀ ਤੇਰੀਆਂ ਖੋਹ ਉਹ ਸੌ ਤੇਗਾਂ। ਇਸ਼ਾਰਾ ਕੀਤਾ, ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲਊਗੀ ਤੇਰੀਆਂ ਖੋਹ ਉਹ ਸੌ ਤੇਗਾਂ। ਕਹਿੰਦੇ ਇੱਕ ਵਕਤ ਆਉਣਾ ਜਦੋਂ ਮੇਰੇ ਪੁੱਤਰ ਨੇ ਜਦੋਂ ਤਲਵਾਰ ਚੁੱਕਣੀ ਹੈ ਨਾ, ਤੁਹਾਡੀਆਂ ਤੇਗਾਂ ਫਿੱਕੀਆਂ ਖੁੰਡੀਆਂ ਪੈ ਜਾਣੀਆਂ ਉਹਦੇ ਅੱਗੇ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਇਸ਼ਾਰਾ ਸੀ ਬਾਬਾ ਅਜੀਤ ਸਿੰਘ ਵੱਲ ਨੂੰ ਵੀ ਐਸੇ ਯੋਧੇ ਹੋਣਗੇ ਉਹਨਾਂ ਦੀ ਤਲਵਾਰ ਬਿਜਲੀ ਵਾਂਗੂ ਚੱਲੇਗੀ, ਤੁਹਾਡੀਆਂ ਸੌ ਤੇਗਾਂ ਵੀ ਉਹਨਾਂ ਅੱਗੇ ਫਿੱਕੀਆਂ ਪੈ ਜਾਣਗੀਆਂ। ਵਾਕਈ ਵਾਪਰਦਾ ਚਮਕੌਰ ਦੀ ਗੜ੍ਹੀ ਦੇ ਅੰਦਰ ਜਦੋਂ ਬਾਬਾ ਅਜੀਤ ਸਿੰਘ ਜੂਝਦੇ ਨੇ, ਦੁਸ਼ਮਣ ਦਾ ਵੱਡਾ ਇੱਕ ਟੋਲਾ ਆ ਕੇ ਹਮਲਾ ਕਰਦਾ ਤੇ ਉਹਨਾਂ ਦੀਆਂ ਤੇਗਾਂ ਫਿੱਕੀਆਂ ਪੈ ਜਾਂਦੀਆਂ ਨੇ ਤੇ ਉਹ ਭੱਜ ਭੱਜ ਕੇ ਜਾਨ ਬਚਾਉਂਦੇ ਨੇ। ਤੇ ਲਿਖਦੇ ਨੇ ਕਵੀ ਅੱਲਾ ਯਾਰ ਕਾ ਜੋਗੀ ਜੀ, ਬਚ ਬਚ ਕੇ ਲੜੋ ਕਲਗੀਆਂ ਵਾਲੋ ਕੇ ਪਿਸਰ ਸੇ, ਜੇ ਨੀਮਚਾ ਲਾਏ ਹੈ ਸਤਿਗੁਰੂ ਕੀ ਕਮਰ ਸੇ। ਇਹ ਬਚਨ ਨੇ ਪਿਆਰਿਓ ਕਵੀਆਂ ਦੇ ਕਿ ਐਸੇ ਯੋਧੇ ਸਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਸੌ ਤੇਗਾਂ ਵੀ ਅੱਜ ਫਿੱਕੀਆਂ ਪੈ ਗਈਆਂ ਨੇ। ਭੱਜ ਭੱਜ ਕੇ ਹਰ ਕੋਈ ਆਪਣੀ ਜਾਨ ਬਚਾਉਂਦਾ ਫਿਰਦਾ ਹੈ ਕਿ ਇਹ ਤਾਂ ਖੰਜਰ ਲੈ ਕੇ ਆਏ ਨੇ, ਗੁਰੂ ਪਾਤਸ਼ਾਹ ਨੇ ਇਹਨਾਂ ਨੂੰ ਬਖਸ਼ਿਆ, ਉਹ ਖੰਜਰ ਦੀ ਕਰਾਮਾਤ ਹੀ ਐਸੀ ਹੈ। ਖੈਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਲਾਦ ਨੂੰ ਕਹਿਣ ਲੱਗੇ, ਮੇਰੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ ਲਊਗੀ ਤੇਰੀਆਂ ਖੋਹ ਉਹ ਸੌ ਤੇਗਾਂ, ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਇਹ ਬਚਨ ਆਖੇ ਨਾ ਜਦੋਂ ਕਵੀਆਂ ਦੇ, ਤੇ ਜਲਾਦ ਬਿਲਕੁਲ ਸੁੰਨ ਹੋ ਗਿਆ ਹੈ ਕਿ ਇਹਨਾਂ ਨੂੰ ਕੋਈ ਡਰ ਭੈ ਹੀ ਨਹੀਂ ਹੈ। ਖੈਰ ਫਿਰ ਘਟਨਾ ਵਾਪਰਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਇੱਕ ਹੁਕਮ ਕੀਤਾ ਗਿਆ ਹੈ ਤੇ ਪਾਤਸ਼ਾਹ ਉੱਥੇ ਫੁਹਾਰਾ ਚੌਂਕ ਦੇ ਪਾਸ ਖੂਹ ਹੈ, ਉੱਥੇ ਇਸ਼ਨਾਨ ਕਰਕੇ ਚੌਂਕੀ ਉੱਤੇ ਵਿਰਾਜਦੇ ਨੇ ਮਹਾਰਾਜ। ਤੇ ਚੌਂਕੀ ਉੱਤੇ ਵਿਰਾਜਿਆਂ ਤੇ ਜਿਹੜਾ ਕਾਜੀ ਅਬਦੁਲ ਬਹਾਉਦੀਨ ਵੋਹਰਾ ਹੈ ਉਹ ਹੁਕਮ ਸੁਣਾਉਂਦਾ ਹੈ, ਜਲਾਲੂਦੀਨ ਜਲਾਦ ਜਿਹੜਾ ਹੈ ਉਹ ਤੇਗ ਚਲਾਉਂਦਾ ਹੈ। ਤੇ ਸਤਿਗੁਰੂ ਨੇ ਇੱਕ ਪਰਚੀ ਰੱਖੀ ਸੀ ਜਿੱਥੇ ਲਿਖਿਆ ਸੀ, ਸੀਸ ਦੀਆ ਪਰ ਸਿਰੜ ਨਾ ਦੀਆ। ਤਲਵਾਰ ਇਤਨੀ ਬਿਜਲੀ ਦੀ ਤੇਜ਼ੀ ਨਾਲ ਚੱਲੀ ਤੇ ਉਹ ਪਾਤਸ਼ਾਹ ਜੀ ਦਾ ਪਾਵਨ ਧੜ ਸਰੀਰ ਸਿਰ ਤੋਂ ਜੁਦਾ ਹੋ ਗਿਆ। ਤੇ ਸਤਿਗੁਰੂ ਜੀ ਦੀ ਸ਼ਹਾਦਤ ਹੁੰਦੀ ਹੈ ਨਵੰਬਰ ਮਹੀਨੇ ਸੋਲਾਂ ਸੌ ਪਝੱਤਰ ਈਸਵੀ ਨੂੰ ਦਿੱਲੀ ਦੀ ਧਰਤੀ ਉੱਤੇ। ਤਾਂ ਬਚਿੱਤਰ ਨਾਟਕ ਦੇ ਅੰਦਰ ਸਾਹਿਬ ਲਿਖਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਤੇਗ ਬਹਾਦਰ ਸੀ ਕਰੀ ਕਿਰਿਆ ਕਰੀ ਨਾ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ ਜੈ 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 ਸੁਰਲੋਕ। ਆਖਦੇ ਨੇ ਉਸ ਸਮੇਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ, ਚਾਰੇ ਪਾਸੇ ਹਾਹਾਕਾਰ ਮਚ ਗਈ, ਸਭ ਦੀਆਂ ਅੱਖਾਂ ਨਮ ਹੋ ਗਈਆਂ ਨੇ। ਤੇ ਜਦੋਂ ਉਸ ਪਰਚੀ ਨੂੰ ਖੋਲ੍ਹਿਆ ਗਿਆ, ਉਹ 'ਚ ਲਿਖਿਆ ਸੀ, ਸੀਸ ਦੀਆ ਪਰ ਸਿਰੜ ਨਾ ਦੀਆ, ਕਿ ਸਿਰ ਤਾਂ ਵੱਢਿਆ ਗਿਆ ਪਰ ਸਿਦਕ ਤੋਂ ਨਹੀਂ ਹਾਰੇ। ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਉਹਨਾਂ ਜਿਨ੍ਹਾਂ ਨੂੰ ਕੋਈ ਸਹਾਰਾ ਨਹੀਂ ਸੀ, ਠਾਹਰ ਨਹੀਂ ਸੀ ਮਿਲ ਰਹੀ, ਤੇ ਉਹਨਾਂ ਦੱਬੇ ਕੁਚਲੇ ਮਜਲੂਮ ਲੋਕਾਂ ਦੇ ਹੱਕ ਵਿੱਚ ਖੜੋ ਕੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰਦਿਆਂ ਆਪਣਾ ਬਲੀਦਾਨ ਦਿੱਤਾ ਹੈ, ਸ਼ਹਾਦਤ ਦਿੱਤੀ ਹੈ ਦਿੱਲੀ ਧਰਤੀ। ਸਦਾ ਸਾਨੂੰ ਅਹਿਸਾਨਮੰਦ ਰਹਿਣਾ ਚਾਹੀਦਾ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਸਾਨੂੰ ਇਹ ਸੇਧ ਲੈਣੀ ਚਾਹੀਦੀ ਹੈ ਕਿ ਸਤਿਗੁਰੂ ਪਾਤਸ਼ਾਹ ਜੀ ਸਰਬ ਸਾਂਝੀਵਾਲਤਾ ਦਾ ਪਾਠ ਪੜ੍ਹਾਉਂਦੇ ਸਨ, ਜਿਨ੍ਹਾਂ ਕਦੇ ਧਰਮਾਂ ਜਾਤਾਂ ਦਾ ਭੇਦ ਨਹੀਂ ਕੀਤਾ, ਵਿਤਕਰੇ ਨਹੀਂ ਕੀਤੇ।